ਆਪਣੇ ਪਿੰਡਾਂ ਦੇ ਮਤੇ ਪਾ ਕੇ ਦਿਓ।
ਹੂੰ।
ਜਿਹੜੀਆਂ ਜਿਹੜੀਆਂ ਤੁਹਾਡੀਆਂ ਪਿੰਡਾਂ ਦੀਆਂ ਡਿਮਾਂਡਸ ਨੇ, ਕਿਤੇ ਫਿਰਨੀ ਬਣਨ ਵਾਲੀ ਆ, ਕਿਤੇ ਛੱਪੜ ਬਣਨ ਵਾਲਾ, ਕਿਤੇ ਕੋਈ ਕਮਿਊਨਿਟੀ ਹਾਲ ਬਣਨ ਵਾਲਾ, ਕੁਛ ਵੀ ਹੈ। ਸੋ ਇਹਨਾਂ ਨੂੰ ਕਿਹਾ ਮਤੇ ਪਾਓ, ਸਾਰੀਆਂ ਪੰਚਾਇਤਾਂ ਨੂੰ ਕਿਹਾ ਮਤੇ ਪਾਉਣਗੇ, ਜਿਹੜੇ ਜਿਹੜੇ ਕੰਮ ਹੋਣ ਵਾਲੇ ਪਿੰਡਾਂ ਦੇ ਉਹ ਸੰਬੰਧਿਤ ਮਹਿਕਮੇ ਦੇ ਕੋਲੋਂ ਕਰਵਾ ਕੇ ਦਿੱਤੇ ਜਾਣ। ਅੱਜ ਆਪਾਂ ਅਹ, ਪਸ਼ੂ ਡਿਸਪੈਂਸਰੀ ਜਿਹੜੀਆਂ ਪਿੰਡਾਂ ਦੇ ਵਿੱਚ ਨਵੀਆਂ ਅਸੀਂ ਬਣਾ ਰਹੇ ਹਾਂ, ਉਹਨਾਂ ਚੋਂ ਚਾਰ ਬਣ ਕੇ ਤਿਆਰ ਹੋ ਗਈਆਂ ਸੀ, ਜਿਨ੍ਹਾਂ ਦਾ ਅੱਜ ਉਦਘਾਟਨ ਕੀਤਾ।
ਹੂੰ। ਹੂੰ।
ਕਾਮਲਪੁਰੇ ਦਾ, ਮੱਧੂ ਛਾਂਗੇ ਦਾ, ਜਗਦੇਵ ਖੁਰਦ ਦਾ, ਸਾਰੰਗਦੇਵ ਦਾ। ਅਗਲੇ ਦਿਨਾਂ ਦੇ ਵਿੱਚ ਅਸੀਂ ਪੰਚਾਇਤ ਘਰਾਂ ਦਾ ਵੀ ਔਰ ਬਾਕੀ ਜਿਹੜੀਆਂ ਡਿਸਪੈਂਸਰੀਆਂ ਬਣ ਰਹੀਆਂ ਉਹਨਾਂ ਦਾ ਵੀ ਉਦਘਾਟਨ ਕਰਾਂਗੇ। ਅਸੀਂ ਇਹ ਸਾਡਾ ਪਿਛਲੇ ਸਾਲ ਦਾ ਪ੍ਰੋਜੈਕਟ ਸੀਗਾ, ਅਸੀਂ ਇਕੱਤੀ ਮਾਰਚ ਤੱਕ ਸਾਰਾ ਪੂਰਾ ਕਰ ਦੇਣਾ।
ਹੂੰ।
ਫਿਰ ਸਾਡੇ ਇਕੱਤੀ ਮਾਰਚ ਤੋਂ ਬਾਅਦ ਨਵੇਂ ਪ੍ਰੋਜੈਕਟ ਆਉਣਗੇ ਬਜਟ ਦੇ ਵਿੱਚ ਪੈ ਕੇ। ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ, ਖੇਤੀ ਦੇ ਨਾਲ ਨਾਲ ਸਾਡੇ ਜਿਹੜੇ ਕਿਸਾਨ ਹੈ ਉਹ ਦੁੱਧ ਦਾ ਧੰਦਾ ਕਰਦੇ ਆ।
ਹੂੰ।
ਦੁੱਧ ਸਾਡੇ ਬਹੁਤ ਸਾਰੇ ਲੋਕ ਉਹਨਾਂ ਨੇ ਵੱਡੇ ਡੇਅਰੀ ਫਾਰਮ ਵੀ ਬਣਾਏ ਆ, ਛੋਟੀ ਡੇਅਰੀ ਫਾਰਮ ਵੀ ਆ ਪਿੰਡਾਂ ਦੇ ਵਿੱਚ। ਉਹਨਾਂ ਵਾਸਤੇ ਜਿਹੜਾ ਪਸ਼ੂ ਡਿਸਪੈਂਸਰੀਆਂ ਹੋਣੀਆਂ ਬਹੁਤ ਜ਼ਰੂਰੀ ਹੈ।
ਹੂੰ।
ਤੇ ਮੈਂ ਚਾਹੁੰਦਾ ਕਿ ਪੰਜ ਕਿਲੋਮੀਟਰ ਤੋਂ ਵੱਧ ਕਿਤੇ ਵੀ ਸਾਡੇ ਕਿਸਾਨ ਨੂੰ ਆਪਣੀ ਕੋਈ ਮੱਝ ਨੂੰ, ਝੋਟੀ ਨੂੰ, ਕਿਸੇ ਗਾਂ ਨੂੰ, ਵੱਛੀ ਨੂੰ ਕਿਤੇ ਖੜਨਾ ਨਾ ਪਵੇ।
ਹੂੰ।
ਉਹ ਮਤਲਬ ਜਿਹੜਾ ਪੰਜ ਕਿਲੋਮੀਟਰ ਦੇ ਘੇਰੇ ਦੇ ਵਿੱਚ ਵਿੱਚ ਆਪਣਾ ਇਲਾਜ ਜਿਹੜਾ ਉਹ ਆਪਣੇ ਡੰਗਰ ਦਾ, ਪਸ਼ੂ ਦਾ ਜਿਹੜਾ ਕਰਵਾ ਸਕਦਾ।
ਹੂੰ। ਹੂੰ।
ਸੋ ਉਹਦੇ ਤਹਿਤ ਮੈਂ ਉਸ ਘੇਰੇ ਦੇ ਵਿੱਚ ਸਾਰੇ ਅਜਨਾਲੇ ਨੂੰ ਲੈ ਆਉਣਾ ਆਪਾਂ, ਸਾਰੇ ਅਜਨਾਲੇ ਦੇ ਵਿੱਚ ਹੀ ਆਪਾਂ ਪਸ਼ੂ ਡਿਸਪੈਂਸਰੀਆਂ ਜਿਹੜੀਆਂ ਉਹ ਬਣਾ ਰਹੇ ਹਾਂ।
ਹੂੰ।
ਔਰ ਅਗਲੇ ਦਿਨਾਂ ਦੇ ਵਿੱਚ ਸੜਕਾਂ ਦਾ ਨਿਰਮਾਣ ਜਿਹੜਾ ਉਹ ਸ਼ੁਰੂ ਹੋ ਜਾਊਗਾ।
ਹੂੰ।
ਮਤਲਬ ਇੱਕ ਏ ਵਨ ਹਲਕਾ ਜਿਹੜਾ ਅਜਨਾਲਾ ਉਹ ਪੰਜਾਬ ਦੇ ਵਿੱਚ ਬਣੂਗਾ। ਤੁਹਾਨੂੰ ਦੁਬਾਰਾ ਲੈ ਕੇ ਆਵਾਂਗੇ। ਸੜਕ ਜਿਹੜੀ ਤੁਸੀਂ ਬੰਨ ਵਾਲੀ ਉਹ ਵੀ ਸ਼ੁਰੂ ਕਰ ਰਹੇ ਹਾਂ, ਉਦੋਂ ਤੁਹਾਨੂੰ ਲਿਆਵਾਂਗੇ।
ਹੂੰ।
ਵੱਡੀ ਸੜਕ ਹੈ ਉਹ ਅਠੱਤਰ ਕਰੋੜ ਦੀ, ਉਹਦੇ ਬਣਨ ਵਾਲਾ ਇਲਾਕਾ ਜਿੱਥੇ ਆਪਾਂ ਖੜੇ ਆ ਇੱਥੇ ਸਵਰਗ ਹੋ ਜਾਊਗਾ।
ਹੂੰ।
ਬਹੁਤ ਲੋਕਾਂ ਨੂੰ ਸੁੱਖ ਸਹੂਲਤਾਂ ਹੋਣਗੀਆਂ, ਜ਼ਮੀਨਾਂ ਦੇ ਰੇਟ ਵੱਧ ਜਾਣਗੇ, ਸਕੂਲ ਕਾਲਜ ਬੱਚਿਆਂ ਨੂੰ ਆਉਣਾ ਜਾਣਾ ਸਭ ਸੌਖਾ ਹੋ ਜਾਊਗਾ। ਸੋ ਇਹ ਵਿਕਾਸ ਜਿਹੜਾ ਕਰ ਰਹੇ ਆ ਇਹ ਅਗਲੇ ਦੋ ਸਾਲ ਵੀ ਪੂਰਾ ਰਹੂਗਾ ਔਰ ਕੋਈ ਵੀ ਚੀਜ਼ ਨਹੀਂ ਰਹਿ ਜੂਗੀ ਜਿਹੜੀ ਇਹ ਪਿੰਡਾਂ ਦੇ ਵਿੱਚ ਨਹੀਂ ਕਰਨ ਵਾਲੀ। ਬਾਕੀ ਹਰ ਤਰ੍ਹਾਂ ਦੇ ਹਰ ਤਰ੍ਹਾਂ ਦਾ ਵਿਕਾਸ ਕਰਾਂਗੇ, ਹਰ ਪੱਖੀ ਜਿਹੜਾ ਵਿਕਾਸ ਜਿਹੜਾ ਉਹ ਹੀ ਕਰਾਂਗੇ।
ਮੰਤਰੀ ਸਾਹਿਬ, ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚੇ ਹੋ, ਛੋਟੀਆਂ-ਛੋਟੀਆਂ ਡਿਮਾਂਡਸ ਜਿਹੜੀਆਂ ਲੋਕਾਂ ਵੱਲੋਂ ਅੱਗੇ ਰੱਖੀਆਂ ਗਈਆਂ।
ਤੇ ਛੋਟੀ ਛੋਟੀ ਨਾ ਆਪਾਂ ਦਸ ਕੁ ਦਿਨ ਪਹਿਲਾਂ ਹੀ ਨਾਲੇ ਮੀਟਿੰਗ ਕੀਤੀ ਸਰਪੰਚ ਸਾਹਿਬਾਨਾਂ ਦੀ, ਰਮਦਾਸ ਕੀਤੀ ਸੀ। ਉਦੋਂ ਸਭ ਨੂੰ ਕਿਹਾ ਸੀਗਾ ਕਿ ਆਪਣੇ ਪਿੰਡਾਂ ਦੇ ਮਤੇ ਪਾ ਕੇ ਦਿਓ।
ਹੂੰ।
ਜਿਹੜੀਆਂ ਜਿਹੜੀਆਂ ਤੁਹਾਡੀਆਂ ਪਿੰਡਾਂ ਦੀਆਂ ਡਿਮਾਂਡਸ ਨੇ, ਕਿਤੇ ਫਿਰਨੀ ਬਣਨ ਵਾਲੀ ਆ, ਕਿਤੇ ਛੱਪੜ ਬਣਨ ਵਾਲਾ, ਕਿਤੇ ਕੋਈ ਕਮਿਊਨਿਟੀ ਹਾਲ ਬਣਨ ਵਾਲਾ, ਕੁਛ ਵੀ ਹੈ, ਉਹ ਮਤਲਬ ਇਹਨਾਂ ਨੇ ਵੀ ਦਿੱਤੀਆਂ।
ਹੂੰ।
ਵੈਸੇ ਤੇ ਪਿੰਡ ਜਿਹੜਾ ਬੜਾ ਪੜ੍ਹਿਆ ਲਿਖਿਆ ਪਿੰਡ ਹੈ ਜਗਦੇਵ ਖੁਰਦ ਸਾਡਾ ਬਾਰਡਰ ਦੇ ਉੱਤੇ, ਇਹ ਵੱਡੇ ਲੀਡਰਾਂ ਦੇ ਰਿਸ਼ਤੇਦਾਰਾਂ ਦਾ ਪਿੰਡ ਹੈ, ਪਰ ਵਿਕਾਸ ਨਹੀਂ ਹੋਇਆ ਇੱਥੇ। ਤੇ ਆਪਾਂ ਮਤਲਬ ਇਹ ਚਾਹੁੰਦੇ ਹਾਂ, ਇਹਨਾਂ ਨੇ ਵੀ ਸਤਾਰਾਂ ਮੰਗਾਂ ਲਿਖ ਕੇ ਦਿੱਤੀਆਂ, ਪਰ ਇਹ ਮੰਗਾਂ ਸਾਰੀਆਂ ਪੂਰੀਆਂ ਕਰਾਉਣ ਲਈ ਹੈ ਕਿ ਪੰਚਾਇਤ ਦਾ ਮਤਾ ਚਾਹੀਦਾ।
ਹੂੰ। ਹੂੰ।
ਸੋ ਇਹਨਾਂ ਨੂੰ ਕਿਹਾ ਮਤੇ ਪਾਓ, ਸਾਰੀਆਂ ਪੰਚਾਇਤਾਂ ਨੂੰ ਕਿਹਾ ਮਤੇ ਪਾਉਣਗੇ, ਜਿਹੜੇ ਜਿਹੜੇ ਕੰਮ ਹੋਣ ਵਾਲੇ ਪਿੰਡਾਂ ਦੇ ਉਹ ਸੰਬੰਧਿਤ ਮਹਿਕਮੇ ਦੇ ਕੋਲੋਂ ਕਰਵਾ ਕੇ ਦਿੱਤੇ ਜਾਣ।